ਵਾਹਿਗੁਰੂ ਜੀਓ, ਜੋ ਤੁਸੀਂ Japji Sahib ਦੇ ਪਵਿੱਤਰ ਗੁਟਕਾ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ, ਇਹ ਗੁਟਕਾ ਸਾਹਿਬ ਸ਼ੁੱਧ ਸੋਨੇ ਦਾ ਗੁਟਕਾ ਸਾਹਿਬ ਬਣਵਾਇਆ ਗਿਆ ਹੈ, ਜਿਸ 'ਚ ਸ੍ਰੀ GuruNanakDevJi ਦੁਆਰਾ ਰਚੀ ਗਈ ਪਵਿੱਤਰ ਬਾਣੀ Japji Sahib ਸ਼ਰਧਾ ਤੇ ਸਤਿਕਾਰ ਨਾਲ ਛਾਪੀ ਗਈ ਹੈ। ਇਹ ਵੀਡੀਓ ਲਗਾਤਾਰ ਤੁਸੀਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਵੇਖ ਰਹੇ ਹੋ। ਵਾਇਰਲ ਹੋ ਰਹੀ ਇਸ ਵੀਡੀਓ ਅਨੁਸਾਰ ਇਹ ਗੁਟਕਾ ਸਾਹਿਬ ਅੱਜ ਤੋਂ ਤਕਰੀਬਨ 5 ਸਾਲ ਪਹਿਲਾਂ 3 ਲੱਖ ਦਾ ਬਣਾਇਆ ਗਿਆ ਸੀ, ਜੋ ਕਿ 24 ਕੈਰਟ ਦਾ ਬਣਿਆ ਹੋਇਆ ਹੈ। ਆਓ ਤੁਸੀਂ ਵੀ ਪਹਿਲਾਂ ਇੱਕ ਵਾਰ ਇਸ ਪਵਿੱਤਰ ਗੁਟਕਾ ਸਾਹਿਬ ਦੇ ਦਰਸ਼ਨ ਜ਼ਰੂਰ ਕਰੋ, ਫਿਰ ਤੁਹਾਡੇ ਨਾਲ ਕਰਦੇ ਹਾਂ ਅੱਗੇ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਖਾਲਸਾ ਜੀ ਸੋਨੇ ਦਾ, ਪਿਓਰ ਸੋਨੇ ਦਾ 24 ਕੈਰਟ ਦਾ ਗੁਟਕਾ ਸਾਹਿਬ ਹੈ ਸਿੰਘ ਆਪਣੇ ਕੋਲ। ਤੇ ਦਰਸ਼ਨ ਕਰਨੀ ਵਾਲਾ ਕਿਸੇ ਵੀ ਇਹਨੇ ਪ੍ਰਤੱਖ ਦਰਸ਼ਨ ਕਰਨੇ ਹੋਣ ਤਾਂ ਉਹ ਵੀ ਕਰਵਾ ਦਾਂਗੇ। ਤੇ 24 ਘੰਟੇ ਵੀਰ ਆਪਣੇ ਹਿਰਦੇ ਨਾਲ ਲਾ ਕੇ ਰੱਖਦਾ। ਤੇ ਇਹ ਮਹਾਂਪੁਰਸ਼ਾਂ ਨੇ ਕਿ ਸੰਤ ਮਹਾਂਪੁਰਸ਼ਾਂ ਨੇ ਇਹਨਾਂ ਨੂੰ ਭੇਟਾ ਕੀਤਾ, ਇਹਨਾਂ ਦਾ ਨਿਤਨੇਮ ਵੇਖ ਕੇ ਵੀਰ ਦਾ। ਤੇ 24 ਕੈਰਟ ਦਾ ਹਰ ਇੱਕ ਅੰਗ ਜਿਹੜਾ ਸਤਿਗੁਰ ਦਾ ਵਾ ਸੋਨੇ ਦਾ ਬਣਿਆ ਇਹ ਗੁਟਕਾ ਸਾਹਿਬ ਦਾ। ਤੇ ਇਹ ਘੱਟ ਤੋਂ ਘੱਟ ਵੀ ਅੱਜ ਤੋਂ 5 ਸਾਲ ਪਹਿਲੋਂ 3 ਲੱਖ ਦਾ ਬਣਿਆ ਸੀ, ਹੁਣ 6-7 ਲੱਖ ਰੁਪਏ ਲੱਖ ਰੇਟ ਹੋਊਗਾ ਇਹਦਾ। ਤੇ ਬਹੁਤ ਖੁਸ਼ੀ ਹੋਈ ਦਰਸ਼ਨ ਕਰਕੇ ਤੇ ਧੰਨਵਾਦ ਇਹ ਵੀਰ ਦਾ ਜਿਹਨੇ ਸਾਨੂੰ ਕਰਵਾਇਆ, ਇੰਨੇ ਯੋਗ ਸਮਝਿਆ। ਧੰਨਵਾਦ ਵੀਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਵੇਂ ਤੁਸੀਂ ਇਸ ਵੀਡੀਓ ਨੂੰ ਵੇਖਿਆ ਏ ਤਾਂ ਤੁਸੀਂ ਇਸ ਸੋਨੇ ਦੇ ਬਣੇ ਹੋਏ ਪਵਿੱਤਰ ਗੁਟਕਾ ਸਾਹਿਬ ਜੀ ਬਾਰੇ ਕਮੈਂਟ ਬਾਕਸ 'ਚ ਕੀ ਸ਼ਬਦ ਲਿਖੋਗੇ ਇਹ ਤਾਂ ਸਾਨੂੰ ਨਹੀਂ ਪਤਾ, ਪਰ ਸਾਨੂੰ ਇੰਨਾ ਜ਼ਰੂਰ ਯਕੀਨ ਹੈ ਕਿ ਕੋਈ ਹੀ ਗੁਰੂ ਦਾ ਸਿੱਖ ਹੋਵੇਗਾ ਜੋ ਇਸ ਵੀਡੀਓ ਨੂੰ ਸ਼ੇਅਰ ਨਹੀਂ ਕਰੇਗਾ। ਆਓ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਇੰਨਾ ਮਹਿੰਗਾ ਗੁਟਕਾ ਸਾਹਿਬ ਛਪਾਉਣ ਦੇ ਨਾਲ ਨਾਲ GuruNanakDevJi ਦੀ ਇਸ ਪਵਿੱਤਰ ਬਾਣੀ Japji Sahib ਦਾ ਉਪਦੇਸ਼ ਵੀ ਆਪਣੀ ਨਿੱਜੀ ਜ਼ਿੰਦਗੀ 'ਚ ਲੈ ਕੇ ਆਈਏ, ਗੁਰਬਾਣੀ ਅਨੁਸਾਰ ਆਪਣੀ ਜ਼ਿੰਦਗੀ ਨੂੰ ਬਤੀਤ ਕਰੀਏ, ਕਿਉਂਕਿ ਸਤਿਗੁਰੂ GuruNanakDevJi ਆਪਣੀ Japji Sahib ਦੀ ਬਾਣੀ 'ਚ ਰਚਿਤ 32ਵੀਂ ਪੌੜੀ 'ਚ ਸਾਨੂੰ ਹਰ ਰੋਜ਼ ਉਪਦੇਸ਼ ਦਿੰਦੇ ਨੇ ਕਿ ਇਕ ਦੂ ਜੀਭੋ ਲੱਖ ਹੋ ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼। ਏਤ ਰਾਹ ਪਤ ਪਵੜੀਐ ਚੜੀਐ ਹੋਏ ਅਕੀਸ, ਸੁਨ ਗਲਾ ਆਕਾਸ਼ ਕੀ ਕੀਟਾ ਆਈ ਰੀਸ, ਨਾਨਕ ਨਦਰੀ ਪਾਈਐ ਕੁੜੀ ਕੁੜੈ ਠੀਸ। ਜੇਕਰ ਇਹਨਾਂ ਦੇ ਅਰਥ ਕਰੀਏ ਤਾਂ ਜੇ ਕਿਸੇ ਪ੍ਰਾਣੀ ਦੀ ਇੱਕ ਜੀਭ ਤੋਂ ਅਣਗਿਣਤ ਜੀਭਾਂ ਹੀ ਕਿਉਂ ਨਾ ਹੋ ਜਾਣ, ਇੰਜ ਹਰੇਕ ਜੀਭ ਨਾਲ ਜੇ ਐਸਾ ਪ੍ਰਾਣੀ ਅਕਾਲ ਪੁਰਖ ਦੇ ਨਾਮ ਨੂੰ ਬੇਅੰਤ ਵਾਰੀ ਜਪਦਾ ਰਹੇ, ਪਰ ਅਕਾਲ ਪੁਰਖ ਨਾਲ ਇੱਕਮਿੱਕ ਹੋਣ ਲਈ ਇਨਸਾਨ ਨੂੰ ਵੀ ਆਪਣੀ ਹਉਮੈ ਨੂੰ ਤਿਆਗ ਕੇ ਹੀ ਭਗਤੀ ਦੇ ਮਾਰਗ ਉੱਪਰ ਚੱਲਣਾ ਪਵੇਗਾ। ਐਸੀਆਂ ਗਿਣਤੀਆਂ ਮਿੰਨਤੀਆਂ ਦੀਆਂ ਗੱਲਾਂ ਸੁਣ ਕੇ ਕੀੜੀਆਂ ਨੂੰ ਵੀ ਰੀਸ ਕਰਨ ਦੀ ਸੁੱਝੀ ਕਿ ਅਸੀਂ ਵੀ ਆਕਾਸ਼ ਤੇ ਚੜ੍ਹ ਸਕਦੀਆਂ। ਗੁਰੂ ਨਾਨਕ ਸਾਹਿਬ ਬਿਆਨ ਕਰਦੇ ਨੇ ਕਿ ਅਕਾਲ ਪੁਰਖ ਦੀ ਮਿਹਰ ਸਦਕਾ ਹੀ ਉਸ ਨਾਲ ਨੇੜਤਾ ਹਾਸਲ ਹੋ ਸਕਦੀ ਹੈ, ਨਹੀਂ ਤਾਂ ਕਈ ਝੂਠੇ ਪ੍ਰਾਣੀ ਆਪਣੀਆਂ ਝੂਠੀਆਂ ਸੇਖੀਆਂ ਹੀ ਮਾਰਦੇ ਰਹਿੰਦੇ ਨੇ। ਸਾਨੂੰ ਇਸ ਪੌੜੀ ਤੋਂ ਇਹ ਸੇਧ ਲੈਣੀ ਚਾਹੀਦੀ ਹੈ ਕਿ ਕਿਸੇ ਇੱਕ ਸ਼ਬਦ ਨੂੰ ਵਾਰ-ਵਾਰ ਜਪਣ ਨਾਲ ਜਾਂ ਦਿਖਾਵੇ ਦੇ ਸਿਮਰਨ ਕਰਨ ਨਾਲ ਕੋਈ ਪ੍ਰਾਣੀ ਅਕਾਲ ਪੁਰਖ ਦੀ ਮਿਹਰ ਦਾ ਪਾਤਰ ਨਹੀਂ ਬਣ ਸਕਦਾ। ਸੋ ਸਾਰੀ ਪਿਆਰੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ ਨੂੰ ਬੇਨਤੀ ਹੈ ਕਿ ਆਓ ਰੋਜ਼ਾਨਾ ਗੁਰਬਾਣੀ ਦੇ ਲੜ ਲੱਗ ਕੇ ਗੁਰਬਾਣੀ ਅਨੁਸਾਰ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਵੀ ਗੁਰਬਾਣੀ ਦੇ ਅਨੁਸਾਰ ਜੀਵਨ ਬਤੀਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਖਾਲਸਾ ਜੀ ਸੋਨੇ ਦਾ, ਪਿਓਰ ਸੋਨੇ ਦਾ 24 ਕੈਰਟ ਦਾ ਗੁਟਕਾ ਸਾਹਿਬ ਹੈ ਸਿੰਘ ਆਪਣੇ ਕੋਲ। ਤੇ ਦਰਸ਼ਨ ਕਰਨੀ ਵਾਲਾ ਕਿਸੇ ਵੀ ਇਹਨੇ ਪ੍ਰਤੱਖ ਦਰਸ਼ਨ ਕਰਨੇ ਹੋਣ ਤਾਂ ਉਹ ਵੀ ਕਰਵਾ ਦਾਂਗੇ। ਤੇ 24 ਘੰਟੇ ਵੀਰ ਆਪਣੇ ਹਿਰਦੇ ਨਾਲ ਲਾ ਕੇ ਰੱਖਦਾ। ਤੇ ਇਹ ਮਹਾਂਪੁਰਸ਼ਾਂ ਨੇ ਕਿ ਸੰਤ ਮਹਾਂਪੁਰਸ਼ਾਂ ਨੇ ਇਹਨਾਂ ਨੂੰ ਭੇਟਾ ਕੀਤਾ, ਇਹਨਾਂ ਦਾ ਨਿਤਨੇਮ ਵੇਖ ਕੇ ਵੀਰ ਦਾ। ਤੇ 24 ਕੈਰਟ ਦਾ ਹਰ ਇੱਕ ਅੰਗ ਜਿਹੜਾ ਸਤਿਗੁਰ ਦਾ ਵਾ ਸੋਨੇ ਦਾ ਬਣਿਆ ਇਹ ਗੁਟਕਾ ਸਾਹਿਬ ਦਾ। ਤੇ ਇਹ ਘੱਟ ਤੋਂ ਘੱਟ ਵੀ ਅੱਜ ਤੋਂ 5 ਸਾਲ ਪਹਿਲੋਂ 3 ਲੱਖ ਦਾ ਬਣਿਆ ਸੀ, ਹੁਣ 6-7 ਲੱਖ ਰੁਪਏ ਲੱਖ ਰੇਟ ਹੋਊਗਾ ਇਹਦਾ। ਤੇ ਬਹੁਤ ਖੁਸ਼ੀ ਹੋਈ ਦਰਸ਼ਨ ਕਰਕੇ ਤੇ ਧੰਨਵਾਦ ਇਹ ਵੀਰ ਦਾ ਜਿਹਨੇ ਸਾਨੂੰ ਕਰਵਾਇਆ, ਇੰਨੇ ਯੋਗ ਸਮਝਿਆ। ਧੰਨਵਾਦ ਵੀਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।